ਸਤਿ ਸ਼੍ਰੀ ਅਕਾਲ ਸਾਥੀਓ, ਇਸ ਟਾਈਮ ਅਸੀਂ ਧੈਂਗੜਪੁਰ ਬੰਨ ਤੇ ਮੌਜੂਦ ਹਾਂ ਔਰ ਮੇਰੇ ਨਾਲ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਮੌਜੂਦ ਨੇ। ਇਹ ਚਾਹ ਦਾ ਲੰਗਰ ਲੈ ਕੇ ਆਏ ਸੀ ਔਰ ਨਾਲ ਹੋਰ ਰਸਦ ਲੈ ਕੇ ਆਏ ਸੀ। ਕੀ ਕੀ ਲੈ ਕੇ ਇਹਨਾਂ ਕੋਲ ਪੁੱਛਦੇ ਔਰ ਮਾਹੌਲ ਕਿਹੋ ਜਿਹਾ ਹੈ ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਜੀ ਭਾਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ ਫਤਿਹ।
ਜੀ ਕੀ ਫਤਿਹ।
ਫਤਿਹ ਜੀ।
ਗੁਰੂ ਸਾਹਿਬ ਆਪੇ ਹੀ ਸੇਵਾ ਲੈ ਰਹੇ ਹੈ ਤੇ ਗੁਰੂ ਰਾਮਦਾਸ ਸੇਵਾ ਸੋਸਾਇਟੀ ਵੱਲੋਂ ਸਵੇਰ ਤੋਂ ਹੀ ਇੱਥੇ ਸੇਵਾ ਚੱਲ ਰਹੀ ਹੈ।
ਜੀ
ਅ, ਵਾਹਿਗੁਰੂ ਕਿਰਪਾ ਰੱਖਣ ਤੇ ਇੱਥੇ ਜੋ ਹੜ੍ਹ ਦੇ ਹਾਲਾਤ ਹੈ ਥੋੜ੍ਹੇ ਜਿਹੇ ਠੀਕ ਹੈ ਹੁਣ ਤੇ ਸਵੇਰ ਨਾਲੋਂ ਤੇ ਰਾਤ।
ਦੇਖੋ, ਮੈਂ ਇੱਕ ਇੱਕ ਗੱਲ ਵਿੱਚ ਸਿਰਫ ਕਹੂੰਗਾ ਕਿ ਵਾਹਿਗੁਰੂ ਦੀ ਪੂਰੀ ਕਿਰਪਾ, ਨੀਂਹ ਪੱਥਰ ਲਾਉਣ ਵਾਲਿਆਂ ਦੀ ਕੋਈ ਕਿਰਪਾ ਨਹੀਂ, ਕਿਉਂਕਿ ਜਿੰਨੇ ਨੀਂਹ ਪੱਥਰ ਲਾਏ ਜੇ ਉਹਨੇ ਪੱਥਰ ਲਾ ਦਿੰਦੇ।
ਹਾਂ ਬਿਲਕੁਲ,
ਇੱਥੇ ਗੱਲ ਸਾਹਮਣੇ ਮੇਰੇ ਆਈ ਹੈ ਕਿ ਛੇ ਸੌ ਫੁੱਟ ਪੱਥਰ ਪਾਸ ਹੋਇਆ ਸੀ ਮਾਰਚ ਮਹੀਨੇ, ਹਲੇ ਤੱਕ ਨਹੀਂ ਲਾਇਆ। ਉਹ ਕਾਗਜ਼ਾਂ 'ਚ ਕਹਿੰਦੇ ਲੱਗ ਗਿਆ, ਕਿਉਂਕਿ ਵਾਹਿਗੁਰੂ ਨੇ ਤਾਂ ਸਾਥ ਦਿੱਤਾ, ਉਹਦੇ ਬੱਚੇ ਉਹਨੇ ਰੱਖਣਾ। ਇਹ ਜਿਹੜੇ ਕੁਰਸੀਆਂ ਨੂੰ ਚੰਬੜੇ ਆ ਨਾ, ਇਹ ਤੰਗ ਕਰਦੇ ਆ।
ਉਹੀ ਹੁਣ ਅ, ਗੱਲਬਾਤ ਹੋ ਰਹੀ ਸੀ, ਦੋ ਚ ਆਪਣੇ ਪ੍ਰਸ਼ਾਸਨ ਆਪਣੇ ਬੰਦਿਆਂ ਨੂੰ ਲੈ ਕੇ ਆਇਆ ਸੀਗਾ, ਬੋਡੀ ਵੀਡੀਓ ਵੀਡੀਓ ਕਰਾ ਰਹੇ ਸੀ ਆਪਣੀ ਵਰਦੀਆਂ ਪਾ ਕੇ, ਤੇ ਜਿਹੜੇ ਸੇ- ਸੇਵਾਦਾਰ ਲੱਗੇ ਉਹਨਾਂ ਨੇ ਕੱਢੇ ਬਾਹਰ,
ਇਹ ਫੋਟੋ ਖਿੱਚ ਮਹਿਕਮਾ ਆ।
ਫੋਟੋ ਖਿੱਚ ਕੇ ਮੈਂ।
ਹਾਂ ਜੀ, ਇਹ ਫੋਟੋ ਖਿੱਚ ਯੂਨੀਵਰਸਿਟੀ ਆ ਜੀ।
ਤੇ ਵੀਰ ਜੀ ਦੱਸਣਗੇ ਕਿ ਅੱਜ ਕਿੱਦਾਂ ਹਾਲਾਤ ਨੇ।
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿੱਦਾਂ ਕਿ ਤੁਸੀਂ ਦੱਸਿਆ ਹੀ ਹੈ, ਗੁਰੂ ਰਾਮਦਾਸ ਸੇਵਾ ਸੋਸਾਇਟੀ ਦੱਸਣ ਦੀ ਤਾਂ ਲੋੜ ਹੀ ਨਹੀਂ ਹੈ, ਆਪ ਸੋਸ਼ਲ ਮੀਡੀਆ ਤੇ ਕਿਤੇ ਵੀ ਦੇਖ ਸਕਦਾ ਰਾਮਦਾਸ।
ਨਾਮ 'ਚ ਹੀ ਰਾਮਦਾਸ ਆ ਗਿਆ ਨਾ ਤਾਂ ਸਕੂਨ ਹੈ, ਸਬਰ ਹੈ
ਤੇ ਵਾਕਈ ਵਾਹਿਗੁਰੂ ਦੀ ਕਿਰਪਾ ਵਰਸ ਰਹੀ ਹੈ ਇੱਥੇ।
ਜੀ।
ਸਤਿਗੁਰਾਂ ਨੇ ਇੰਨੀ ਨੌਜਵਾਨ ਵੀਰਾਂ ਤੇ ਕਿਰਪਾ ਕੀਤੀ ਹੋਈ ਹੈ। ਅਸੀਂ ਚਾਹ ਦਾ ਲੰਗਰ ਲੈ ਕੇ ਆਏ ਸੀ, ਬ੍ਰੈਡ, ਰਸ, ਪਾਣੀ ਅਸੀਂ ਵਰਤਾ ਰਹੇ ਸੀ। ਜਦੋਂ ਉਹਨਾਂ ਨੌਜਵਾਨਾਂ ਦੇ ਦੇਖਿਆ ਵੀ ਕਿੱਦਾਂ ਹੌਸਲਾ, ਅਸੀਂ ਚਾਹ ਦੇ ਛੱਡ ਕੇ ਨਾ ਆਪ ਨਾਲ ਲੱਗ ਪਏ ਉੱਥੇ। ਇੰਨਾ ਮਨ ਨੂੰ ਮੰਨ ਲਓ ਏਕਤਾ ਦੇਖੀ ਇੱਥੇ ਪ੍ਰਸ਼ਾਸਨ
ਤੇ ਇਹ ਇੱਕ ਬੇਨਤੀ ਹੈ ਜੀ, ਕੋਈ ਸਾਡੀ ਡਿਊਟੀ ਲਾਓ, ਅਸੀਂ ਕੀ ਕਰ ਸਕਦੇ, ਤੁਹਾਡੇ ਨਾਲ ਕੀ ਸਹਿਯੋਗ ਕਰ ਸਕਦੇ, ਸਾਨੂੰ ਉਹ ਦੱਸੋ
ਤੁਹਾਡੀ। ਦੇਖੋ, ਇੰਨਾ ਬਹੁਤ ਵਧੀਆ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈ।
ਹਾਂ,
ਜੀ।
ਗਲਤ ਖਬਰਾਂ ਨਾ ਪਹੁੰਚਣ।
ਤੁਸੀਂ
ਹਾਂ
ਨਹੀਂ, ਉਹ ਤਾਂ ਨਹੀਂ ਦਿੰਦੇ ਅਸੀਂ।
ਸਹੀ ਲੋਕਾਂ ਤੱਕ,
ਅਸਲ 'ਚ ਗਲਤ ਪਤਾ ਕੀ ਹੋ ਜਾਂਦੀ ਹੈ, ਪ੍ਰਸ਼ਾਸਨ ਕਹਿੰਦਾ ਸਾਨੂੰ ਚੱਕ ਕੇ ਨਹੀਂ ਰੱਖਦਾ, ਮੈਂ ਉਹਨਾਂ ਨੂੰ ਚੱਕ ਕੇ ਪਰੇ ਰੱਖਿਆ ਆ
ਨਹੀਂ ਗਲਤ ਖ- ਹਾਂ ਬਸ ਬਸ ਹਾਂ
ਨਹੀਂ, ਤੁਹਾਡੀ ਭਾਜੀ ਆਹ ਸੇਵਾ ਬਹੁਤ ਬੜੀ ਆ ਜਿਹੜੀ ਕਿਹੜੀ ਕਹਿ ਲਓ ਕਿ ਆਹ ਖਬਰ ਤੁਸੀਂ ਸੋਸ਼ਲ ਮੀਡੀਆ ਰਾਹੀਂ ਆਮ ਲੋਕਾਂ ਤੱਕ ਪਹੁੰਚਾ ਰਹੇ ਆ।
ਬਹੁਤ ਵੱਡੀ ਸੇਵਾ ਹੈ।
ਜੀ।
ਉਹ ਅੱਜ ਖੁਸ਼ੀ ਵਾਲੀ ਗੱਲ ਹੈ ਕਿ ਤਕਰੀਬਨ ਮੈਂ ਕਹਿੰਦਾ ਕਿ ਹਰ ਪਿੰਡ ਨਿਕਲ ਕੇ ਇੱਥੇ ਅ, ਬੰਨ ਤੇ ਆਇਆ।
ਉਹ ਪਰਸੋਂ ਵੀਡੀਓ ਚੱਲੀ ਸੀ ਰਾਤੀ,
ਹਾਂ ਜੀ ਭਾਜੀ, ਉਸ ਚੀਜ਼ ਦਾ ਬਹੁਤ ਫਰਕ ਪਿਆ, ਬਹੁਤ ਖੁਸ਼ੀ ਆ। ਕਹਿ ਲਓ ਕਿ ਮੇਲੇ ਵਰਗਾ ਮਾਹੌਲ ਤੁਸੀਂ ਜਾ ਕੇ ਦੇਖੋ।
ਹਾਂ ਇੰਨਾ ਬਹੁਤ ਆ
ਮੈਂ ਮੈਂ ਕੱਲ ਨਾ ਜਦੋਂ ਆਇਆ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਜਣੇ ਮਿਲੇ।
ਹਾਂਜੀ
ਉਹ ਕਹਿੰਦੇ ਪਰਸੋਂ ਜਿਹੜੀ ਤੁਸੀਂ ਵੀਡੀਓ ਪਾਈ ਹੈ ਉਹ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਹਾਲਾਤ ਕੀ ਹੈ।
ਹਾਂ ਜੀ ਜੀ
ਹਾਲਾਤ ਨੇ। ਹਾਂ
ਜੇ ਕਹਿੰਦੇ ਤੁਸੀਂ ਰਾਤ ਦੀ ਵੀਡੀਓ ਨਾ ਪਾਉਂਦੇ, ਦਿਨੇ ਕਰਕੇ ਚਲੇ ਜਾਂਦੇ, ਫਿਰ ਸਾਡੇ ਤੋਂ ਆ ਨਹੀਂ ਸੀ ਹੋਣਾ।
ਤਾਂ ਹੀ ਅਸੀਂ ਕਹਿ ਰਹੇ ਵੀ ਤੁਹਾਡਾ ਬਹੁਤ ਵ- ਵੱਡਾ ਸਹਿਯੋਗ ਹੈ ਇਸ ਦੇ ਵਿੱਚ।
ਜੀ ਜੀ ਜੀ।
ਬਸ ਜਿੱਦਾਂ ਹੁਣੇ ਤੁਸੀਂ ਕਹਿ ਕੇ ਹਟਿਆ ਵੀ ਫੋਟੋ ਖਿੱਚ ਮਹਿਕਮਿਆਂ ਤੋਂ ਬਚਿਓ, ਜਿਹੜੇ ਸੇਵਾ ਕਰ।
ਇਹ ਮੈਂ ਰੱਖਦੇ ਤੁਸੀਂ ਦੇਖਿਓ, ਮੈਂ ਚਲਾਉਂਦਾ ਹੀ ਨਹੀਂ।
ਹਾਂ ਬਿਲਕੁਲ ਜੀ, ਫੋਟੋ ਵੀ
ਮੈਂ ਨਾ ਕਿਸਾਨੀ ਅੰਦੋਲਨ 'ਚ ਚਲਾਏ ਨਾ ਹੁਣ ਚਲਾਉਣੇ ਆ ਜੀ।
ਬਿਲਕੁਲ ਜੀ, ਚਾਹੀਦਾ ਵੀ ਇਹੀ ਹੈ, ਜੋ ਸੱਚ ਹੈ ਉਹ ਤੁਸੀਂ ਪੇਸ਼ ਕਰਦੇ ਹੋ ਤੇ ਉਹ ਕਰਨਾ ਚਾਹੀਦਾ ਹੈ।
ਆ ਤੁਸੀਂ ਦੇਖ ਸਕਦੇ ਹੋ ਵੀਰ ਹੁਣਾਂ ਵੱਲ ਦੇਖੋ, ਔਰ ਆਹ ਸੇਵਾ ਆ, ਆ ਤੁਸੀਂ ਦੇਖੋ ਇੱਥੋਂ ਪਤਾ ਲੱਗਦਾ ਜਿਹੜੇ ਫੋਟੋ ਖਿੱਚ ਮਹਿਕਮਾ ਕੁੜਤੇ ਦੀ ਕਰੀਜ ਵੀ ਨਹੀਂ ਮਾੜੀ ਵੀ ਗੰਦੀ ਹੁੰਦੀ ਹੈ।
ਇੱਕ ਸੂਰੀ ਸਾਹਿਬ, ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ, ਜੇ ਤੁਸੀਂ ਇੱਧਰ ਨੂੰ ਨਿਗਾਹ ਮਾਰੋ ਨਾ, ਆਲੇ ਦੁਆਲੇ ਪਿੰਡ ਵਾਲਿਆਂ ਦੇ ਟਰਾਲੀਆਂ ਨਾਲ ਰੇਤਾ ਭਰ ਕੇ ਲਿਆਂਦਾ ਹੋਇਆ ਆ ਤੇ ਥੈਲੇ ਭਰੇ ਹੋਏ ਨੇ, ਜਾਲ ਵੰਜ ਰਹੇ ਨੇ, ਨਾਲ ਨਾਲ ਮਿੱਟੀ ਜਿਹੜੀ ਪੈ ਰਹੀ ਆ ਥੈਲਿਆਂ ਦੇ ਨਾਲ, ਇੱਕ ਲਾਈਨ ਬਣ ਕੇ ਸੇਵਾ ਚੱਲ ਰਹੀ ਆ।
ਜੀਵ ਜੀਵਨ ਜੀ, ਮੈਨੂੰ ਘੱਟੋ ਘੱਟ ਦਸ ਪਿੰਡਾਂ ਤੋਂ ਕਾਲ ਆ ਗਈਆਂ ਕਿ ਅਸੀਂ ਆਉਣਾ। ਮੇਰੀ ਇਹੀ ਬੇਨਤੀ ਆ, ਐਨਰਜੀ ਨੂੰ ਸੇਵ ਰੱਖੋ, ਰਾਬਤਾ ਬਣਾ ਕੇ ਆਓ, ਕਿਉਂਕਿ ਹੱਲੇ ਲੋੜ ਪੈ ਸਕਦੀ ਆ। ਜੇ ਹੋਰ ਛੁੱਟੀਆਂ ਵਧਾ ਦਿੱਤੀਆਂ ਸਕੂਲਾਂ ਦੀਆਂ ਤਾਂ ਹੋ ਸਕਦਾ ਸਰਕਾਰ ਕੋਲ ਕੋਈ ਡਾਟਾ ਹੋਵੇ। ਆਪਾਂ ਮਤਲਬ ਕਾਹਲੀ ਨਾ ਕਰੀਏ, ਐਨਰਜੀ ਨੂੰ ਸਾਂਭ ਕੇ ਰੱਖੀਏ।
ਕਿਉਂਕਿ ਦੇਖੋ, ਇੱਥੇ ਜਿੱਥੇ ਤੱਕ ਨਜ਼ਰ ਆ ਰਿਹਾ ਨਾ, ਪ੍ਰਸ਼ਾਸਨ ਨਾਲ ਜ਼ਿਆਦਾ ਨੜਿੰਨਵੇਂ ਪਰਸੈਂਟ ਜਿਹੜੇ ਸਾਡੇ ਲੋਕ ਆ, ਸਾਡੇ ਲੋਕਾਂ ਨੇ ਆਪਣਾ ਬਚਾਅ ਖੁਦ ਕਰਨਾ ਆ, ਜੋ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ।
ਆਹ ਦੇਖੋ ਬਾਪੂ ਵਰਗੇ ਹੈ ਕੋਈ ਮਾੜੀ ਟੈਨਸ਼ਨ।
ਦੇਖੋ ਜੀ, ਹਾਂਜੀ।
ਇਹ ਦਿੱਲੀ ਵਾਲੇ ਵੀ ਪੁੱਛਦੇ ਆ, ਕਹਿੰਦੇ ਪੰਜਾਬੀ ਖਾਂਦੇ ਕੀ ਆ? ਉਹ ਕਹਿੰਦੇ ਬਸ ਰਾਮਦਾਸ ਦਾ ਨਾਮ ਲਈ ਜਾਂਦੇ ਆ।
ਬੋਲੇ ਸੋਨਿਆ,
ਈਸਾ ਨਿਹਾਲ, ਸਤਿ ਸ੍ਰੀ ਅਕਾਲ।
ਆਹ ਐਨਰਜੀ ਆਈ ਪੰਜਾਬੀਆਂ ਕੋਲ।
ਆਹ ਰੌਂਗਟੇ ਪੂਰੇ ਖੜੇ ਹੋ ਗਏ, ਕੱਲਾ ਕੱਲਾ ਬੰਨ ਲਓ।
ਹਾਂ ਬਿਲਕੁਲ ਜੀ, ਆਹ ਐਨਰਜੀ ਆਈ।
ਤੇ ਜੇ ਨੌਜਵਾਨੀ ਦੀ ਗੱਲ ਕਰੀਏ, ਤੁਸੀਂ ਇੱਧਰ ਨੂੰ ਇੱਕ ਨਿਗਾਹ ਮਾਰ ਕੇ ਦੇਖੋਗੇ, ਬਥੇਰੇ ਨੌਜਵਾਨ ਹੈਗੇ ਨੇ ਜਿਹੜੇ ਨਸ਼ਿਆਂ ਤੋਂ ਪਰੂਤ ਰਹਿਤ ਨੇ ਤੇ ਇਸ ਵੇਲੇ ਸੇਵਾ ਤੇ ਲੱਗੇ ਹੋਏ ਨੇ।
ਬਿਲਕੁਲ ਜੀ ਬਿਲਕੁਲ।
ਦੇਖੋ ਉਹਨੇ ਪਾਣੀ ਬੰਬ ਭੇਜਿਆ, ਸਾਡੇ ਕੋਲ ਟਰੈਕਟਰ ਵਾਲਾ ਟੈਂਕ ਹੈਗਾ, ਅਸੀਂ ਇਹ ਲਾ ਦੇਣਾ ਮੋਰੇ।
ਭਾਜੀ, ਜਿਹੜਾ ਪ੍ਰਸ਼ਾਸਨ ਕਹਿੰਦਾ ਨਾ ਕਿ ਪੰਜਾਬ ਨਸ਼ੇੜੀ ਆ, ਪੰਜਾਬ ਨਸ਼ਿਆਂ 'ਚ ਆ, ਮੈਂ ਕਹਿੰਦਾ ਇੱਕ ਵਾਰ ਆ ਕੇ ਬੰਨ੍ਹ ਤੇ ਦੇਖੋ,
ਬੰਦ ਦੇਖੋ ਕੀ ਆ।
ਇੱਥੇ ਦੇਖ ਲਓ,
ਤੁਹਾਨੂੰ ਪਤਾ ਲੱਗੂਗਾ ਪੰਜਾਬੀ ਕਿਆ ਚੀਜ਼ ਆ।
ਭਾਜੀ ਉਹ ਪੁੱਛਦੇ ਆ ਇਹ ਖਾਂਦੇ ਕੀ ਆ, ਕਹਿੰਦੇ ਮਰੇ ਮਰੇ ਵੀ ਖੜੇ ਆ।
ਵਾਹ ਜੀ ਵਾਹ, ਵਾਹ ਜੀ, ਮਹਾਰਾਜ ਦੀ ਕਿਰਪਾ ਭਾਜੀ, ਮਹਾਰਾਜ ਦੀ ਕਿਰਪਾ।
ਹੈ ਇਹ ਨਹੀਂ ਮਰਦੇ,
ਨਹੀਂ ਮਰਦੇ।
ਹਾਂ ਬਿਲਕੁਲ ਜੀ, ਬਿਲਕੁਲ। ਨਹੀਂ ਮਾ
ਇਹ ਨਹੀਂ ਮਰਦੇ।
ਬਿਲਕੁਲ ਜੀ।
ਇਹ ਗੁਰੂ ਨਾਨਕ ਦੀ ਮਿਹਰਬਾਨੀ ਹੈ ਜੀ, ਇਹ ਸਾਰਾ ਕੁਝ ਗੁਰੂ ਨਾਨਕ ਦੀ ਮਿਹਰਬਾਨੀ ਆ, ਉਹਨਾਂ ਸਾਡੇ ਪੁਰਖਾਂ ਦੀ, ਸਾਡੇ ਗੁਰੂਆਂ ਦੀ।
ਆ ਗਿਆ ਇਹ ਮਰਦੇ ਹੀ ਹੈ। ਹਾਂ ਬਾਪੂ ਜੱਫੀ ਪਾ ਲਈਏ ਤੈਨੂੰ। ਹਾਂ ਠੀਕ ਹੈ।
ਤੁਸੀਂ ਭਾਜੀ ਬਾਪੂ ਦੀ ਉਮਰ ਦੇਖੋ ਜੀ, ਬਾਪੂ ਦੀ ਉਮਰ ਮੈਂ ਲਾ ਪਝੱਤਰ ਪਝੱਤਰ ਸਾਲ ਦੇ ਕਰੀਬ ਹੋਣੇ ਆ।
ਸੱਤ ਟਰਾਲੀਆਂ ਭਰ ਕੇ ਆਏ ਆ ਜੀ ਮੇਰੇ ਰੇਤੇ ਦੀਆਂ ਆਣੀਆਂ ਜੀ ਸਲੇਮਪੁਰ ਤੋਂ।
ਕਿੱਥੋਂ ਆਏ ਬਾਪੂ ਜੀ, ਕਿੱਥੋਂ ਆਏ ਆ? ਸਲੇਮਪੁਰ ਤੋਂ। ਤੁਸੀਂ ਹੈਂ? ਅੱਛਾ, ਇਹਨਾਂ ਨੂੰ ਦੇਖ ਗੱਲ ਯਾਦ ਆ ਗਈ, ਕਹਿੰਦਾ ਕਿ ਕਿ ਸਾਡਾ ਕਦੀ ਨੁਕਸਾਨ ਨਹੀਂ ਹੋ ਸਕਦਾ, ਘਾਟੇ 'ਚ ਨਹੀਂ ਜਾ ਸਕਦੇ, ਕਿਉਂਕਿ ਉਸ ਬਾਬੇ ਦੇ ਚੇਲੇ ਆ ਜਿਹਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਆ ਔਰ
ਇਹ ਵੀ ਸਲੇਮ ਆ ਸਲੇਮਪੁਰ ਦੇ ਖੜੇ।
ਆਪਾਂ ਦੱਸ ਰਹੇ ਹਾਂ ਨਾ,
ਸਾਰੀ ਰਕਮ ਲੰਗਰ ਚ ਲਾਤੀ ਸੀ।
ਆਪਾਂ ਕਹਿ ਰਹੇ ਹਾਂ ਨਾ ਸੰਤਾਲੀ ਦੇ ਵਿੱਚ ਸਾਡੇ ਪੜਦਾਦਿਆਂ ਨੂੰ ਮਾਰ ਪਈ, ਫਿਰ ਵੀ ਖੜੇ ਆ, ਖੜੇ ਆ ਨਾ ਜੀ। ਫਿਰ ਚੁਰਾਸੀ ਹੋਈ, ਚੁਰਾਸੀ ਦੇ ਵਿੱਚ ਸਾਡੇ ਦਾਦਿਆਂ ਨੂੰ ਮਾਰ ਪਈ, ਫਿਰ ਵੀ ਖੜੇ ਆ। ਅਠਾਸੀ ਵਿੱਚ ਹੜ੍ਹ ਆਏ ਸੀ, ਅਠਾਸੀ ਸਾਡੇ ਪਿਤਾ ਨੂੰ, ਸਾਡੇ ਪੁਰਖਿਆਂ ਨੂੰ ਹੈ ਨਾ।
ਤਰਿਆਨਵੇਂ
ਹੁਣ ਪੱਚੀ ਆ, ਪੱਚੀ ਦੇ ਵਿੱਚ ਸਾਨੂੰ ਮਾਰ, ਅਸੀਂ ਫਿਰ ਵੀ ਖੜੇ ਆ।
ਵੀਹ 'ਚ ਜਿਹੜੀ ਮਾਰ ਮਾਰੀ ਉਹ ਤੇ ਫੇਰ ਕਰ ਲਾਂਗੇ।